ਬੈਠੇ ਸਾਡੇ ਦੋਨੇ ਪੂਰਮਾਂ ਦੀ ਲੀਡਰਸ਼ਿਪ ਤੇ ਵੱਖ-ਵੱਖ ਸਟੇਟਾਂ ਤੋਂ ਆਈ ਸਾਡੀ ਲੀਡਰਸ਼ਿਪ ਤੇ ਖਾਸ ਕਰਕੇ ਪੂਰੇ ਪਾਰ ਦੇ ਵਿੱਚੋਂ ਸਾਡੀਆਂ ਭੈਣਾਂ ਮਾਮਾਂ ਨੌਜਵਾਨ ਸਭ ਤੋਂ ਪਹਿਲਾਂ ਫਤਿਹ ਬੁਲਾਈਏ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਜ਼ਿਆਦਾ ਟਾਈਮ ਨਹੀਂ ਲੈਣਾ ਦੱਲੇਵਾਲ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ ਆਉਣ ਸਾ ਡੱਲੇਵਾਲ ਸਾਹਿਬ ਨੇ ਕਿਹਾ ਵੀ ਜਿਆਦਾਤਰ ਮੈਥੋਂ ਘਬਰਾਟ ਆ ਰਹੀ ਹੈ ਛੇਤੀ ਨਿਮੇੜੋ ਮੈਂ ਕਿਹਾ ਜੀ ਤੁਸੀਂ 10-20 ਮਿੰਟ ਹੋ ਠਹਿਰੋ 10-20 ਮਿੰਟਾਂ ਦੇ ਵਿੱਚ ਕੁਛ ਆਗੂਆਂ ਤੋਂ ਅਸੀਂ ਮਾਫੀ ਚਾਹਾਂਗੇ ਤੇ ਕੁਛ ਨੌਜਵਾਨਾਂ ਨੂੰ ਅਸੀਂ ਬੁਲਾ ਲਾਂਗੇ ਮੈਂ ਇਹ ਕਰਕੇ ਸਭ ਤੋਂ ਤਾਂ ਪਹਿਲਾਂ ਜਿਹੜੇ 40 ਦਿਨ ਆਏ ਨੇ ਇਥੋਂ ਤੱਕ ਮੈਂ ਉਹ ਨੌਜਵਾਨਾਂ ਦਾ ਨਾਮ ਲੈਣਾ ਚਾਹੁੰਦਾ ਕੋਈ ਰੌਲਾ ਨਹੀਂ ਕਿ ਭਾਨਾ ਸਿੱਧੂ ਦੀ ਟੀਮ ਨੇ ਲਗਾਤਾਰ ਸਾਡੀ ਹਾਜ਼ਰੀ ਭਰੀ ਲੱਖਾਂ ਸਤਾਣਾ ਆਪਣੇ ਸਾਥ ਨੇ ਬੈਠਾ ਹੈ ਰਾਤ ਨੂੰ ਅਸੀਂ ਇਹਨਾਂ ਨੂੰ ਡਿਊਟੀ ਦਿੰਦੇ ਰਹੇ ਹਾਂ ਆਪਣਾ ਅੰਮ੍ਰਿਤ ਬੋਲ ਕੇ ਗਿਆ ਉਹਨਾਂ ਨੌਜਵਾਨਾਂ ਨੇ ਇਸ ਮੋਰਚੇ ਨੂੰ 40 ਦਿਨ ਰੱਖਿਆ ਸਰਕਾਰ ਵਾਰ-ਵਾਰ ਹਮਲਾ ਕਰਦੀ ਰਹੀ ਹੈ ਕਦੇ ਅਸੀਂ ਹਰਿਆਣੇ ਵਾਲੇ ਪਾਸੇ ਆ ਸਕਦੇ ਹਾਂ ਕਦੇ ਇਧਰਲੇ ਪਿੰਡਾਂ ਵਾਲੇ ਪਾਸੇ ਆ ਸਕਦੇ ਹਾਂ ਭਰਾਵੋ ਸਥਿਤੀ ਜਿਉਂ ਦੀ ਤਿਉਂ ਹੈ ਅਜੇ ਮੁੱਕਣ ਨਹੀਂ ਲੱਗੀ ਕਈ ਵਾਰ ਇਹ ਹੁੰਦਾ ਵੀ ਇੱਥੋਂ ਚਲੇ ਜਾਵਾਂਗੇ ਕਦੇ ਰਾਤ ਨੂੰ ਇਹ ਖਬਰ ਨਾ ਆ ਜੇ ਕਿ ਲੱਖਾਂ ਦਾ ਕੱਟ ਕਰਕੇ ਤੁਸੀਂ ਇੱਥੇ ਰਹੇ ਕਿਤੇ ਗੱਲੇਵਾਲ ਸਾਹਿਬ ਨੂੰ ਪੁਲਿਸ ਚਾਕੇ ਲੈ ਗਈ ਸਥਿਤੀ ਜਿਉਂ ਦੀ ਤਿਉਂ ਹੈ ਤਾਂ ਮੇਰੀ ਬੇਨਤੀ ਕਿ ਜਿਹੜੇ ਦੋਨੇ ਫੋਰਮਾਂ ਵੱਲੋਂ ਸੀ ਪ੍ਰੋਗਰਾਮ ਦਿੱਤੇ ਉਹ ਤੁਸੀਂ ਲੱਖਾਂ ਦੀ ਗਿਣਤੀ ਦੇ ਵਿੱਚ ਵੱਧ ਚੜ ਕੇ ਹਿੱਸਾ ਲੈਟਾ ਪਹਿਮਾ ਉਹ ਤੀਤ ਰੇਗ ਦਾ ਪੰਜਾਬ ਬੰਦ ਸੀ ਤੇ ਪਹਿਮਾ ਅੱਜ ਜਿਹੜਾ 4 ਜਨਵਰੀ ਦਾ ਇਹ ਸਾਡੇ ਫੋਰਮਾਂ ਦਾ ਕੱਠ ਨਹੀਂ ਸੀ ਇਹ ਗੱਲੇਵਾਲ ਸਾਹਿਬ ਦੀ ਭਾਵਨਾ ਸੀ ਕਿ ਮੈਂ ਲੋਕਾਂ ਦੀ ਅਦਸ਼ਣ ਕਰਨੇ ਆ ਮੈਂ ਲੋਕਾਂ ਨੂੰ ਆਪਣੀ ਭਾਵਨਾ ਦੱਸਣੀ ਹੈ ਤੁਸੀਂ ਕੱਠ ਬੁਲਾਓ ਅੱਜ ਤੁਸੀਂ ਇਤਿਹਾਸ ਕੱਠ ਰਾਜ ਦਾ ਪੂਰੇ ਪਾਰ ਦੇ ਵਿੱਚ ਇੱਥੋਂ ਲੈ ਕੇ ਪਾਤੜਾ ਤੱਕ ਜਿਹੜੇ ਵਹੀਕਲ ਖੜੇ ਨੇ પાસੇ ਜਿਹੜੇ ਖੜੇ ਨੇ ਤੇ ਕੁਝ ਜਿਹੜਾ ਰਾਹ ਦੇ ਵਿੱਚ ਐਕਸੀਡੈਂਟ ਹੋਏ ਨੇ ਮੈਂ ਉਹਨਾਂ ਪਰਿਵਾਰਾਂ ਨਾਲ ਵੀ ਤੇ ਜਿਹੜੇ ਸਾਡੇ ਕੁਝ ਨੁਕਸਾਨ ਹੋਇਆ ਤਾਂ ਉਹਨਾਂ ਤੋਂ ਵੀ ਅਸੀਂ ਮਾਫੀ ਵੀ ਚਾਉਂਦੇ ਆ ਤੇ ਸਰਕਾਰ ਨੂੰ ਚਿਤਾਵਨੀ ਵੀ ਦਿੰਨੇ ਆ ਕਿ ਜਿਹੜੇ ਸਾਡੇ ਨੌਜਵਾਨਾਂ ਦੇ ਸਾਡੀਆਂ ਭੈਣਾਂ ਦੇ ਸੱਤਾਵਦੀਆਂ ਉਹਨਾਂ ਦੀ ਤੁਰਤ ਸਰਕਾਰ ਸੰਭਾਲ ਕਰੇ ਉਹ ਸਰਕਾਰੀ ਹਸਪਤਾਲ ਦੇ ਵਿੱਚ ਨੇ ਕੋਈ ਡਾਕਟਰ ਨਹੀਂ ਤਾਂ ਜੇ ਉਹਨੇ ਉੱਥੇ ਨਹੀਂ ਚੰਗਾ ਡਾਕਟਰ ਤਾਂ ਉਹਨੂੰ ਰੈਫਰ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਵੇ। ਅਗਰ ਕੋਈ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਉਹਨਾਂ ਪਰਿਵਾਰਾਂ ਦੇ ਨਾਲ ਮੈਨੂੰ ਲੱਗਿਆ ਖਬਰ ਆਈ ਹੈ ਇੱਕ ਦੋ ਕਿਸਾਨ ਵੀ ਸ਼ਹੀਦ ਹੋ ਗਿਆ। ਤਾਂ ਤੁਸੀਂ ਜਿਹੜੇ ਸਮਾਪਤੀ ਵੇਲੇ ਬਹੁਤ ਵੱਡੀਆਂ ਬੱਸਾਂ ਰਾਮ ਦੇ ਨਾਲ ਜਾਣਾ ਤੁੰਦਾ ਮੌਸਮ ਹੈ। ਮੈਂ ਜਾਦੇ ਟਾਈਮ ਨਹੀਂ ਲੈਂਦਾ ਜਿਹੜੇ ਪ੍ਰੋਗਰਾਮ ਦੇਣਾ ਅਗਲਾ। ਸਾਡੇ ਪੱਤਰਕਾਰ ਪੁੱਛ ਰਹੇ ਸੀ ਭਈ ਅਗਲਾ ਪ੍ਰੋਗਰਾਮ ਕੀ ਹੈ? ਅਗਲਾ ਪ੍ਰੋਗਰਾਮ ਭਰਾਵੋ ਉਸ ਦਿਨ ਤੱਕ ਹੋ ਸਕਦਾ ਡੱਲੇਵਾਲ ਪਹੁੰਚੇ ਜਾਂ ਨਾ ਪਹੁੰਚੇ 40 ਦਿਨ ਹੋ ਗਏ ਅੱਜ ਲਗਭਗ ਸਵਾ ਮਹੀਨਾ ਜਿਹੜੀ ਉਹਨਾਂ ਦੀ ਸਥਿਤੀ ਆ ਤੁਸੀਂ 2 ਮਿੰਟਾਂ ਤੋਂ ਭਾਵ ਲਓਗੇ ਪਰ ਜਿਵੇਂ ਅੱਜ ਜੁੜੇ ਹੋ ਐਸ ਭਾਵਨਾ ਨਾਲ ਜੁੜੇ ਰਹੋ ਬੜੀ ਕੋਸ਼ਿਸ਼ ਹੋ ਰਹੀ ਆ ਸਰਕਾਰ ਦੀ ਕਿ ਐਮਐਸਪੀ ਗਾਰੰਟੀ ਕੋ